ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਲੂਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਜਗਸੀਰ ਸੀਰੇ ਚਹਿਲ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਬਾਈ ਦਾ ਜਿਹੜਾ ਘਰ ਹੈ, ਕੰਨਿਆ ਸਕੂਲ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਬਾਈ ਦਾ ਘਰ ਹੈ।
ਸਕੂਲ
ਦੋ ਤਿੰਨ ਵੀਡੀਓ ਆਪਾਂ ਪਹਿਲਾਂ ਵੀ ਇਸ ਘਰੋਂ ਪਾ ਚੁੱਕੇ ਹਾਂ। ਇਹਨਾਂ ਦਾ ਵਪਾਰ ਦਾ ਕੰਮ ਹੈ ਤੇ ਕਰਦੇ ਹਾਂ ਗੱਲਬਾਤ। ਕੱਲਾ ਕੱਲਾ ਪਸ਼ੂ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਜਿਹਦੇ ਵਿੱਚੋਂ ਮਿੱਤਰੋ ਅੱਜ ਚਾਰ ਨਗ ਆ, ਤਿੰਨ ਬਿਲਕੁਲ ਨੇੜੇ ਨੇ, ਇੱਕ ਹਜੇ ਕੱਚੀ ਆ ਕਾਫੀ ਦਿਨਾਂ ਦੀ। ਇਹਨਾਂ ਦਾ ਮੇਰਾ ਅੰਦਾਜ਼ਾ ਵੀ ਦੋ ਦੋ ਚਾਰ ਚਾਰ ਦਿਨ ਲੈਣਗੀਆਂ, ਇਹ ਹੋ ਸਕਦਾ ਵੀ ਹਫਤਾ ਵੀ ਕੱਢ ਸਕਦੀ ਹੈ। ਰੇਟ ਮਿੱਤਰੋ ਪੂਰੇ ਖਿੱਚ ਕੇ ਨੇ, ਕਿਉਂਕਿ ਕਾਫੀ ਜਿਹੜਾ ਮੰਦਾ ਆ ਚੁੱਕਿਆ। ਤੇ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦਾ ਤਾਂ ਕੋਈ ਵੀ ਪਸ਼ੂ ਤਾਂ ਤੁਸੀਂ ਤਸੱਲੀ ਕਰਕੇ ਮਿੱਤਰੋ ਆਪਦੀ ਸੌਦਾ ਕਰ ਸਕਦੇ ਹੋ। ਤੇ ਪਹਿਲਾਂ ਕਰਦੇ ਹਾਂ ਗੱਲਬਾਤ। ਹਾਂ ਬਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਬਾਈ?
ਹਾਂਜੀ ਵਧੀਆ।
ਤੇ ਚਾਰ ਨਗ ਆਪਣੇ ਕੋਲੇ ਹਨਾ?
ਹਾਂਜੀ।
ਪਹਿਲੇ ਨੰਬਰ ਤੇ ਗੱਲ ਕਰਕੇ
ਪਹਿਲੇ ਨੰਬਰ ਤੇ ਦੂਜਾ ਸੂਆ।
ਦੂਜਾ ਸੂਆ ਸੂਣੀ ਹੈ। ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਬਸ ਲੈ ਲੂ 5-4 ਦਿਨ।
5-4 ਦਿਨਾਂ ਦੀ ਮਿੱਤਰੋ ਕੱਚੀ ਹੈ। ਕੁੰਡੀ, ਫੇਸ ਕੁਆਲਿਟੀ ਸਰੀਰ ਪੱਖੋਂ ਬਹੁਤ ਸੋਹਣੀ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਕੱਲਾ ਕੱਲਾ ਥਣ ਹੈ। ਤੇ ਮਾਲਕਾਂ ਦੇ ਦੁੱਧ ਦੀ ਦੱਸਣਾ ਕਿ ਆਪੇ ਅਗਲੇ ਨੇ ਆਪਣੀ ਸਮਝ ਨਾਲ ਲੈ ਕੇ ਜਾਣੀ ਹੈ?
ਸਮਝਣਾ ਵੀ ਲੈ ਲੈਣੀ, 13 14 ਤਾਂ ਪਾਊ ਪਾਊ।
ਠੀਕ ਹੈ, ਕੱਢੋ ਬਾਹਰ ਜੀ ਇਹਨੂੰ। ਸੋ ਲਗਾਤਾਰ ਮਿੱਤਰੋ ਆਪਾਂ ਫਿਰ ਕਹਿੰਦੇ ਵੀ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤੇ ਚੰਗੇ ਤੋਂ ਚੰਗਾ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 82124। ਸੋ ਥਣ ਲੇਵੇ ਦੀ ਪੂਰੀ ਪੂਰੀ ਮਿੱਤਰੋ ਸਾਫ਼ ਹੈ। ਚਲੋ ਚੱਲ ਚੱਲ ਚੱਲ, ਨਾ ਨਾ, ਸੱਟ ਨਾ ਖਾ ਲੈ, ਸੱਟ ਨਾ ਖਾ ਲੈ, ਸੱਟ ਨਾ ਖਾ ਲੈ। ਹੌਲੀ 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 ਜਮਾ ਤਾਂ ਕੈਮਰੇ ਤੋਂ ਡਰ ਜਾਂਦਾ ਪਸ਼ੂ ਨਾ। ਕੋਈ ਗੱਲ ਨਹੀਂ, ਬੰਦ ਜੀ ਬੰਦ। ਤੇ ਦੂਜੇ ਨੰਬਰ ਤੇ ਮਿੱਤਰੋ ਇੱਕ ਹੋਰ, ਇਹਦਾ ਸੂਆ ਬਾਈ?
ਇਹਦਾ ਵੀ ਦੂਜਾ ਹੀ ਆ ਬਾਈ।
ਦੂਜਾ, ਇਹ ਵੀ ਹੋਊ ਕੱਚੀ ਹਜੇ 5-4 ਦਿਨਾਂ ਦੀ। ਉਹਦੇ ਰੇਟ ਬਾਅਦ ਚ ਦੱਸਦੇ ਆ ਜੀ, ਤੇ ਕਿਉਂਕਿ ਮੈਂ ਥੋੜ੍ਹਾ ਕੰਮ ਕਰਨ ਲੱਗ ਗਿਆ ਸੀ, ਫਿਰ ਕਹਿੰਦੇ ਆ। ਤੇ ਇਹ ਮੇਰਾ ਅੰਦਾਜ਼ਾ ਵੀ ਲੈ ਜਾਊਗੀ 5-7 ਦਿਨ। ਥਣ ਲੇਵੇ ਦੀ ਇਹ ਵੀ ਪੂਰੀ ਸਾਫ਼ ਹੈ। ਢਿੱਲਾਂ ਵਾਲ ਹਜੇ ਬਹੁਤ ਪਏ ਨੇ, ਕੱਲਾ ਕੱਲਾ ਥਣ ਹੈ। ਸੋ ਸਰੀਰ ਦੀ ਬਣਤਰ ਇਹਦੀ ਵੀ ਚੰਗੀ ਆ, ਸਿੰਗ ਜ਼ਰੂਰ ਥੋੜ੍ਹਾ ਜਿਹਾ ਖੁੱਲ੍ਹਾ। ਤੇ ਦੂਜੇ ਸੂਏ ਕਹਿੰਦੇ ਵੀ ਦੂਜੇ ਸੂਏ ਸੂਣੀ ਆ। ਥੋੜ੍ਹਾ ਜਿਹਾ ਜਦੋਂ ਪਰੇ ਨੂੰ ਲੈ ਕੇ ਜਾਂਦੇ ਮਿੱਤਰੋ ਤੇ ਕੁੱਤੇ ਭੌਂਕਦੇ ਨੇ, ਤਾਂ ਕਰਕੇ ਆਪਾਂ ਤੁਹਾਨੂੰ ਘੱਟ ਹੀ ਤੋਰ ਕੇ ਦਿਖਾਵਾਂਗੇ।
ਹਾਂਜੀ, ਹੁਣ ਦੱਸੋ ਰੇਟ ਤੇ।
ਇਹਨਾਂ ਦਾ ਰੇਟ
ਪਹਿਲਾ ਰੇਟ ਜੀ?
ਦੋਨਾਂ ਦੇ 18 18, 1 ਲੱਖ।
ਇੱਕ 18 18।
ਹਾਂ।
ਠੀਕ ਹੈ। ਤੀਜੇ ਨੰਬਰ ਤੇ ਇਹ ਹੈਗੀ ਚੰਗੀ ਝੋਟੀ ਹੈ ਨਾ। ਸੂਆ ਇਹਦਾ ਵੀ ਦੂਜਾ ਕਿ ਤੀਜਾ ਜੀ?
ਨਹੀਂ ਨਹੀਂ, ਇਹ ਦੂਜੇ ਸੂਏ।
ਇਹ ਵੀ ਦੂਜਾ ਸੂਆ। ਸੋ ਦੂਜਾ ਸੂਆ ਇਹਨੇ ਮਿੱਤਰੋ ਸੂਣਾ ਹੈ ਤੇ ਵਜਨ ਚੰਗਾ, ਥਣ ਲੇਵੇ ਦੀ ਇਹ ਵੀ ਪੂਰੀ ਸਾਫ਼ ਹੈ। ਮੋੜ ਲਓ ਜੀ। ਥੋੜ੍ਹੇ ਜਿਹੇ ਤਿਲਕਦੇ ਆ ਪਸ਼ੂ ਮੈਟ ਤੇ ਹਨਾ।
ਇਹ ਤਾਂ ਕਾਲ ਵਾਲੀ ਕਰਦੇ।
ਠੀਕ ਹੈ। ਇਹਦਾ ਰੇਟ ਜੀ?
ਇਹਦਾ ਰੇਟ 1 20।
ਇੱਕ 20। ਉਹਨਾਂ ਦਾ ਦੋਨਾਂ ਦਾ ਇੱਕ 18, ਇਹਦਾ ਇੱਕ 20।
ਲੈ ਲੈਣ। ਹਾਂ, ਬਸ ਵਾਜਬ ਰੇਟ ਕਰਨੇ ਆ ਵਾਲੇ।
ਇਹ ਕਿੰਨੇ ਕੁ ਕਿੰਨੇ ਕੁ ਦਿਨ ਲੈ ਜਾਣਗੇ ਬਈ?
ਆਹ ਤਾਂ ਲਈ ਜੂਗੀ 10 12 ਦਿਨ।
ਆਹ ਠੀਕ ਹੈ, ਹਜੇ ਕੱਚੀ ਆ 10 ਦਿਨਾਂ ਦੀ।
ਹਾਂ, ਇਹ ਤਾਂ ਕੱਚੀ ਆ।
ਠੀਕ ਹੈ, ਇਹਨਾਂ ਦੇ ਦੋ ਦੋ ਚਾਰ ਚਾਰ ਦਿਨ ਹਨਾ।
ਹਾਂ,
ਠੀਕ ਹੈ। ਚੌਥੇ ਨੰਬਰ ਤੇ ਥੋੜ੍ਹਾ ਜਿਹਾ ਮਿੱਤਰੋ ਸਿੰਗ ਘਸਾਇਆ ਵਾ, ਕੈਪ ਵੀ ਕਹਿ ਸਕਦੇ, ਲਿਆ ਹੋ ਸਕਦਾ।
ਕੋਈ ਗੈਪ ਲਿਖਿਆ ਹੋਇਆ ਸੀ।
ਤੇ ਇਹ ਮੈਨੂੰ ਲੱਗਦਾ ਵੀ ਘੱਟੋ ਘੱਟ 10 ਦਿਨਾਂ ਦੀ ਕੱਚੀ ਹੋਣੀ ਹੈ। ਇਹ ਘੱਟੋ ਘੱਟ ਮਿੱਤਰੋ ਹਫ਼ਤੇ 10 ਦਿਨਾਂ ਦੀ ਕੱਚੀ ਆ। ਲੇਵਾ ਕਹਿੰਦੇ ਵੀ ਇਹ ਮੌਕੇ ਤੇ ਬਣਾਉਂਦੀ ਆ, ਜਿਵੇਂ ਜਿਵੇਂ ਪਸ਼ੂ ਕਈ ਸੂੰਦੇ ਹੁੰਦੇ ਨੇ ਉਵੇਂ ਲੋਕ ਲੇਵਾ ਬਣਾਉਂਦੇ ਨੇ। ਇਹਦਾ ਰੇਟ ਬਈ?
ਇਹਦਾ 1.10 ਬਾਈ।
ਇੱਕ 10। ਠੀਕ ਹੈ। ਇਹ ਦੋਨਾਂ ਦਾ ਜੀ ਇੱਕ 18 18, ਇਹਦਾ ਇੱਕ 20 ਆ ਤੇ ਇਹਦਾ ਇੱਕ 10 ਹੈ, ਕਿਉਂਕਿ ਰੇਟ ਮਿੱਤਰੋ ਜਮਾਂ ਜਾਇਜ਼ ਜੇ ਨੇ ਤੇ ਮਾਣ ਤਾਨ ਚਾਰਾਂ ਦੇ ਵਿੱਚੋਂ ਹੋ ਜਾਣਾ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
98722।
98722
ਹਾਂ, 81611।
81611।
ਹਾਂ, ਪਹਿਲਾਂ 12 ਬੋਲਿਆ ਗਿਆ।
ਠੀਕ ਹੈ, 98722, ਹਾਂਜੀ।
ਇੱਕ ਨਾ ਇਹ, ਹਾਂ, ਇੱਕ ਇਹ ਬੇਨਤੀ ਕਰਦੇ ਵੀ ਜਿਹਨੇ ਵੀ ਫੋਨ ਲਾਉਣਾਗਾ, ਪਹਿਲਾਂ ਅਗਲਾ ਰਾਇ ਕਰਕੇ ਲਾਵੇ। ਫੋਨ ਲਾ ਲੈਂਦੇ ਆ, ਮਰੋ ਕੱਟ ਕੇ ਕਹਿੰਦੇ ਰਾਇ ਕਰਦੇ ਆ।
ਠੀਕ ਹੈ, 98722 81611।
ਹਾਂ, 11। ਹਾਂ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਚਾਰੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਤਾਂ ਸੰਪਰਕ ਕਰੋ। ਪਿੰਡ ਮਲੂਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।